ਹੈਲੋ ਬੱਚਿਓ, ਸਵਾਗਤ ਤੁਹਾਡੇ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਿੱਖਿਆ ਦਾ ਮਹਤੱਵ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਵਿਅਕਤੀ ਸਿੱਖਿਆ ਤੋਂ ਪਹਿਲਾਂ ਸੰਸਕਾਰਾਂ ਨੂੰ ਆਤਮਸਾਤ ਕਰ ਲਵੇ ਤਾਂ ਉਹ ਸਮਾਜ ਵਿੱਚ ਇੱਕ ਆਦਰਸ਼ ਨਾਗਰਿਕ ਦੀ ਭੂਮਿਕਾ ਨਿਭਾ ਸਕਦਾ ਹੈ। ਸਿੱਖਿਆ ਜੀਵਨ ਦਾ ਉਹ ਅਨਮੋਲ ਤੋਹਫ਼ਾ ਹੈ ਜੋ ਵਿਅਕਤੀ ਦੇ ਜੀਵਨ ਦੀ ਦਿਸ਼ਾ ਅਤੇ ਦਸ਼ਾ ਦੋਵੇਂ ਹੀ ਦੋਵਾਂ ਨੂੰ ਹੀ ਬਦਲ ਦਿੰਦੀ ਹੈ। ਸੰਸਕਾਰਾਂ ਨਾਲ ਹੀ ਮਨੁੱਖ ਦੇ ਦਿਲੋਂ ਦਿਮਾਗ ਦੀ ਸ਼ੁੱਧੀ ਹੁੰਦੀ ਹੈ। ਜੇ ਇਨਸਾਨ ਸਿੱਖਿਆ ਤੋਂ ਪਹਿਲਾਂ ਸੰਸਕਾਰਾਂ ਨੂੰ ਆਤਮਸਾਤ ਕਰ ਲਵੇ ਤਾਂ ਉਹ ਆਦਰਸ਼ ਸ਼ਖਸੀਅਤ ਦਾ ਸਵਾਮੀ ਬਣ ਜਾਂ ਸਕਦਾ ਹੈ। ਸਿੱਖਿਆ ਮਨੁੱਖ ਨੂੰ ਅਗਿਆਨਤਾ ਤੋਂ ਮੁਕਤੀ ਦਿਵਾਉਂਦੀ ਹੈ, ਸਵਾਰਥਪੁਣੇ ਤੋਂ ਛੁਟਕਾਰਾ ਦਿਵਾਉਂਦੀ ਹੈ ਅਤੇ ਉਸ ਨੂੰ ਪਰਉਪਕਾਰੀ ਅਤੇ ਸਮਾਜਿਕ ਤੌਰ 'ਤੇ ਜਾਗਰੂਕ ਨਾਗਰਿਕ ਬਣਾਉਂਦੀ ਹੈ। ਸਿੱਖਿਆ ਦੇ ਵਿਸ਼ੇ ਵਿੱਚ ਇਹੀ ਮਾਨਤਾ ਹੈ ਕਿ ਉਹ ਵਿਅਕਤੀ ਨੂੰ ਬੁੱਧੀਮਾਨ, ਵਿਵੇਕਸ਼ੀਲ, ਸਮਝਦਾਰ, ਨੈਤਿਕ, ਨਿਆਂ ਪਸੰਦ, ਨਿਰਪੱਖ, ਦਿਆਲੂ, ਸੰਵੇਦਨਸ਼ੀਲ ਅਤੇ ਰੂੜੀਵਾਦੀ ਰਵਾਇਤਾਂ ਤੋਂ ਮੁਕਤ ਇੱਕ ਸੱਚਾ ਪ੍ਰਬੁੱਧ ਨਾਗਰਿਕ ਬਣਾਉਂਦੀ ਹੈ। ਪਰ ਅਫਸੋਸ ਇਹ ਹੈ ਕਿ ਸਾਡੇ ਪੜ੍ਹੇ ਲਿਖੇ ਸਮਾਜ ਵਿੱਚ ਭੂਤਕਾਲ ਤੋਂ ਲੈ ਕੇ ਵਰਤਮਾਨ ਤੱਕ ਵਰਤਮਾਨ ਕਾਲ ਤੱਕ ਅਜਿਹੀਆਂ ਅਨੇਕਾਂ ਮਿਸਾਲਾਂ ਦੇਖਣ ਸੁਣਨ ਨੂੰ ਮਿਲਦੀਆਂ ਹਨ, ਜਿਨ੍ਹਾਂ ਵਿੱਚ ਪੜ੍ਹੇ ਲੋਕ ਪੜ੍ਹੇ ਲਿਖੇ ਲੋਕ, ਗਿਆਨੀ ਲੋਕਾਂ ਨੇ ਆਪਣੇ ਸਵਾਰਥ ਕਾਰਨ ਅਨਿਆਂਪੂਰਨ ਅਤੇ ਗੈਰ ਵਾਜਿਬ ਕੰਮ ਕੀਤੇ। ਪ੍ਰਾਚੀਨ ਕਾਲ ਤੋਂ ਲੈ ਕੇ ਅੱਜ ਤੱਕ ਸਮਾਜ ਵਿੱਚ ਜਾਤੀ ਪ੍ਰਥਾ, ਦਾਜ ਪ੍ਰਥਾ, ਭ੍ਰਿਸ਼ਟਾਚਾਰ ਵਰਗੀਆਂ ਬੁਰਾਈਆਂ ਮਨੁੱਖੀ ਮਨੁੱਖ ਜਾਤੀ ਨੂੰ ਜਕੜੀ ਬੈਠੀਆਂ ਹਨ। ਇਹ ਬੜੀ ਬਦਕਿਸਮੀ ਬਦਕਿਸਮਤੀ ਦਾ ਵਿਸ਼ਾ ਹੈ ਕਿ ਸਾਡੇ ਸਮਾਜ ਦੇ ਉੱਚ ਸ਼ਖਸੀਅਤ ਵਿਅਕਤੀ ਵੀ ਇਹਨਾਂ ਬੁਰੀਆਂ ਬੁਰਾਈਆਂ ਤੋਂ ਅਣਛੋਹੇ ਨਹੀਂ ਹਨ। ਜੋ ਜਦ ਕਿ ਇੱਕ ਪੜ੍ਹਿਆ ਲਿਖਿਆ ਵਿਅਕਤੀ ਵੱਡੇ ਵੱਡੇ ਆਦਰਸ਼ਾਂ ਦੀ ਗੱਲ ਕਰਦਾ ਹੈ, ਦੂਜਿਆਂ ਨੂੰ ਉਪਦੇਸ਼ ਵੀ ਦਿੰਦਾ ਹੈ, ਪਰ ਜਦ ਉਸ ਦਾ ਖੁਦ ਦਾ ਸਵਾਰਥ ਕਿਤੇ ਸਿੱਧ ਹੁੰਦਾ ਹੈ ਤਾਂ ਉਹ ਆਪਣੇ ਸਾਰੇ ਆਦਰਸ਼ਾਂ ਨੂੰ ਭੁੱਲ ਕੇ ਸਭ ਤੋਂ ਪਹਿਲਾਂ ਆਪਣੀ ਸਵਾਰਥ ਸਿੱਧੀ ਕਰਦਾ ਹੈ। ਅਤੇ ਵਰਤਮਾਨ ਸਮੇਂ ਵਿੱਚ ਅਸੀਂ ਇਹ ਅਨੁਭਵ ਕਰ ਸਕਦੇ ਹਾਂ ਕਿ ਜਿਵੇਂ ਜਿਵੇਂ ਪੜ੍ਹੇ ਲਿਖੇ ਨਾਗਰਿਕਾਂ ਦਾ ਪ੍ਰ ਪ੍ਰਤੀਸ਼ਤ ਵੱਧ ਰਿਹਾ ਹੈ, ਤਾਂ ਤਿਵੇਂ ਤਿਵੇਂ ਹੀ ਸਮਾਜ ਵਿੱਚ ਸੰਸਕਾਰਾਂ ਦੀ ਗਿਰਾਵਟ ਦਿਸ ਦਿਸ ਰਹੀ ਹੈ।
ਜੇਕਰ ਕਿਸੇ ਨੇ ਬਹੁਤ ਹੀ ਵੱਧ ਸਿੱਖਿਆ ਹਾਸਲ ਕੀਤੀ ਹੈ ਤਾਂ ਅਤੇ ਉਸ ਦੇ ਬਲ 'ਤੇ ਇੱਕ ਚੰਗੀ ਪਦਵੀ ਹਾਸਲ ਕੀਤੀ ਹੈ, ਪਰ ਜੇਕਰ ਉਸ ਵਿੱਚ ਸੰਸਕਾਰਾਂ ਦੀ ਘਾਟ ਹੈ ਤਾਂ ਉਸ ਦੀ ਸਿੱਖਿਆ ਅਤੇ ਪਦਵੀ ਫਿਜ਼ੂਲ ਹੈ। ਜੇਕਰ ਵਿਅਕਤੀ ਸਿੱਖਿਆ ਤੋਂ ਪਹਿਲਾਂ ਸੰਸਕਾਰਾਂ ਨੂੰ ਆਤਮਸਾਤ ਕਰ ਲਵੇ ਤਾਂ ਉਹ ਸਮਾਜ ਵਿੱਚ ਇੱਕ ਆਦਰਸ਼ ਨਾ ਨਾਗਰਿਕਾਂ ਦੀ ਨਾਗਰਿਕ ਦੀ ਭੂਮਿਕਾ ਨਿਭਾ ਸਕਦਾ ਹੈ। ਸਿੱਖਿਆ ਜੀਵਨ ਦਾ ਉਹ ਅਨਮੋਲ ਤੋਹਫ਼ਾ ਹੈ ਜੋ ਵਿਅਕਤੀ ਦੇ ਜੀਵਨ ਦੀ ਦਿਸ਼ਾ ਅਤੇ ਦਸ਼ਾ ਦੋਵੇਂ ਹੀ ਦੋਵਾਂ ਨੂੰ ਹੀ ਬਦਲ ਦਿੰਦੀ ਹੈ। ਸੰਸਕਾਰਾਂ ਨਾਲ ਹੀ ਮਨੁੱਖ ਦੇ ਦਿਲ ਦਿਮਾਗ ਦੀ ਸ਼ੁੱਧੀ ਹੁੰਦੀ ਹੈ। ਜੇ ਇਨਸਾਨ ਸਿੱਖਿਆ ਤੋਂ ਪਹਿਲਾਂ ਸੰਸਕਾਰਾਂ ਨੂੰ ਆਤਮਸਾਤ ਕਰ ਲਵੇ ਤਾਂ ਉਹ ਆਦਰਸ਼ ਸ਼ਖਸੀਅਤ ਦਾ ਸਵਾਮੀ ਬਣ ਸਕਦਾ ਹੈ। ਤਾਂ ਬੱਚਿਓ, ਇਹ ਸੀ ਸਿੱਖਿਆ ਦਾ ਮਹਤੱਵ ਲੇਖ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।